ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਅੱਜ ਵਾਲੀ ਵੀਡੀਓ ਸਕਿੱਪ ਨਾ ਕਰਿਓ। ਮੈਨੂੰ ਪਤਾ ਤੁਸੀਂ ਇਟਲੀ ਆਉਣਾ ਆ, ਜਿਹੜੇ ਵੀਡੀਓ ਦੇਖ ਰਹੇ, ਕਿਉਂਕਿ ਉਹਨੂੰ ਤਾਂ ਹੀ ਵੀਡੀਓ ਖੋਲ੍ਹੀ ਆ ਵੀ ਬਾਹਰ ਆਉਣ ਦੇ ਸ਼ੌਕੀਨ ਹੈਗੇ। ਇਕੱਲਾ ਇਟਲੀ ਨਹੀਂ, ਤੁਸੀਂ ਕਿਸੇ ਵੀ ਮੁਲਕ ਦੇ ਵਿੱਚ ਜਾਣਾ ਆ ਤਾਂ ਆਹ ਵੀਡੀਓ ਤੁਹਾਡੇ ਲਈ ਬਹੁਤ ਵਧੀਆ ਹੋਣ ਵਾਲੀ ਆ, ਤੁਹਾਡੇ ਕੰਮ ਦੀ ਵੀਡੀਓ ਆ। ਕਿਉਂਕਿ ਜਦੋਂ ਹੁਣ ਅਸੀਂ ਇਟਲੀ ਦੀ ਗੱਲ ਮੈਂ ਤਾਂ ਕੀਤੀ ਕਿਉਂਕਿ ਅਸੀਂ ਇਟਲੀ ਦੇ ਵਿੱਚ ਆ, ਤੇ ਜਦੋਂ ਇੱਥੇ ਮੁੰਡੇ ਆਉਂਦੇ ਆ ਨਾ, ਮੋਸਟਲੀ ਆਪਣੇ ਬੰਦਿਆਂ ਨੂੰ ਪਤਾ ਨਹੀਂ ਹੁੰਦਾ ਵੀ ਇਟਲੀ ਆਉਣਾ ਕਿੱਦਾਂ, ਠੀਕ ਹੈ ਕਿ ਨਹੀਂ? ਤੇ ਕਈ ਤਾਂ ਸਹੀ ਪੇਪਰਾਂ 'ਤੇ ਆ ਜਾਂਦੇ, ਸਹੀ ਤਰੀਕੇ ਨਾਲ ਆ ਜਾਂਦੇ, ਕਿ ਛੇ ਮਹੀਨੇ ਸੀਜ਼ਨ ਵਾਲੇ ਪੇਪਰਾਂ 'ਤੇ ਆਉਂਦੇ ਆ, ਨੌ ਮਹੀਨੇ ਵਾਲੇ ਪੇਪਰਾਂ 'ਤੇ, ਮੁੜ ਕੇ ਆਣ ਕੇ ਇੱਥੇ ਮਿਲਦਾ ਨਹੀਂ ਹੈਗਾ ਕੰਮ। ਕੀ ਕਰਨ, ਕੰਮ ਨਹੀਂ ਮਿਲਦਾ। ਤੇ ਅੱਜ ਉਹੀ ਹੀ ਤੁਹਾਡੇ ਵਾਸਤੇ ਇੱਕ ਛੋਟਾ ਜਿਹਾ ਹੱਲ ਲੈ ਕੇ ਆਂਦਾ। ਮੱਖੀ ਹੈ, ਪਰੇ ਹੋ ਜਾ। ਤੇ ਤੁਹਾਡੇ ਵਾਸਤੇ ਇੱਕ ਹੱਲ ਲੈ ਕੇ ਆਂਦਾ, ਮੱਖੀ ਵਿੱਚ ਰੁਕਾਵਟ ਲਈ ਖੇਤ ਬਣ ਗਈ ਸੀ। ਤੇ ਵੀਡੀਓ ਸਾਰੀ ਦੇਖ ਲਿਓ, ਤੁਹਾਡੇ ਕੰਮ ਆਉਣ ਵਾਲੀ ਵੀਡੀਓ ਹੈਗੀ ਆ। ਜਦੋਂ ਤੁਸੀਂ ਇਟਲੀ ਦੇ ਵਿੱਚ ਆ ਜਾਓਗੇ ਨਾ, ਤੁਸੀਂ ਜੇ ਜੋ ਮੈਂ ਗੱਲਾਂ ਕਹਿਣੀਆਂ ਆ, ਜੇ ਤੁਸੀਂ ਕੀਤੀਆਂ ਹੋਣਗੀਆਂ, ਤੁਸੀਂ ਕਹੋਗੇ ਵੀ ਵਾਕਿਆ ਹੀ ਤੁਹਾਡੇ ਇਹ ਚੀਜ਼ ਕੰਮ ਆਈ ਆ। ਤੁਹਾਨੂੰ ਕੁਝ ਕੰਮ ਦੱਸਣੇ ਆ, ਤੁਸੀਂ ਉਹ ਕੰਮ ਸਿੱਖ ਕੇ ਆਉਣਾ ਆ। ਹੁਣ ਇੱਥੋਂ ਵੀਡੀਓ ਨਾ ਛੱਡ ਜਾਓ ਵੀ ਸਿੱਖਣ ਵਾਲੇ ਕੰਮ ਦਾ ਤਾਂ ਦਫਾ ਹੋਵੇ, ਅਸੀਂ ਸਿੱਖਣਾ ਹੀ ਨਹੀਂ, ਠੀਕ ਹੈ ਕਿ ਨਹੀਂ? ਕਿਉਂਕਿ ਇੱਦਾਂ ਹੋ ਜਾਂਦਾ ਜਦੋਂ ਕੰਮ ਦੀ ਗੱਲ ਸਟਾਰਟ ਕਰੋ, ਬੰਦੇ ਵੀਡੀਓ ਛੱਡ ਜਾਂਦੇ, ਇਹਦਾ ਕੀ ਸੁਣਨਾ, ਦਫਾ ਕਰ, ਐਵੇਂ ਬੋਲੀ ਜਾਂਦਾ ਬੈਠਾ। ਮੈਂ ਖੁਦ ਸੋਚ ਰਿਹਾ ਵਾਂ ਹੁਣ ਇਸ ਟਾਈਮ ਇੱਥੇ ਬਾਹਰ ਬੈਠਾ ਕਿ ਇੰਡੀਆ ਜਾਵਾਂ, ਜਾ ਕੇ ਦੋ ਚਾਰ ਮਹੀਨੇ, ਛੇ ਮਹੀਨੇ ਲਾ ਕੇ ਆਵਾਂ, ਕੰਮ ਸਿੱਖ ਕੇ ਆਵਾਂ, ਕਿਉਂਕਿ ਇੱਥੇ ਟਾਈਮ ਨਹੀਂ ਮਿਲਦਾ, ਇੱਥੇ ਟਾਈਮ ਨਹੀਂ ਮਿਲਦਾ, ਇੱਥੇ ਇੱਦਾਂ ਸਿਖਾਉਣਾ ਵੀ ਨਹੀਂ ਕਿਸੇ ਨੇ। ਜਾਂ ਤਾਂ ਮੈਨੂੰ ਪੜ੍ਹਨਾ ਪੈਣਾ ਆ ਅਤੇ ਜਾਂ ਫਿਰ ਕੰਮ ਛੱਡਣਾ, ਕੰਮ ਛੱਡੂੰਗਾ ਹੀ। ਅਤੇ ਜੇ ਮੈਂ ਇੰਡੀਆ ਦੋ ਚਾਰ ਮਹੀਨੇ ਲਾ ਵੀ ਆਊਂਗਾ, ਕੋਈ ਫਰਕ ਨਹੀਂ ਪੈਣਾ, ਠੀਕ ਹੈ ਕਿ ਨਹੀਂ? ਅਤੇ ਮੈਂ ਉੱਥੇ ਜਾ ਕੇ ਸਿੱਖ ਵੀ ਲਊਂਗਾ। ਕਈ ਕੰਮ ਤਾਂ ਇੱਦਾਂ ਦੇ ਹੈਗੇ ਆ ਜਿਹੜੇ ਤੁਹਾਨੂੰ ਮਹੀਨੇ ਦੇ ਵਿੱਚ, ਪੰਦਰਾਂ ਦਿਨਾਂ ਦੇ ਵਿੱਚ ਵੀ ਆ ਜਾਣੇ ਆ। ਅਤੇ ਕੰਮ ਕੀ ਆ, ਆਪਾਂ ਬਾਹਲੀ ਵੀਡੀਓ ਲੰਬੀ ਨਹੀਂ ਖਿੱਚਣੀ ਹੈਗੀ। ਅਤੇ ਕੰਮ ਕੀ ਹੈਗੇ ਆ? ਕੰਮ ਮੇਨ ਪਹਿਲਾ, ਕਿਉਂਕਿ ਤੁਹਾਨੂੰ ਪਤਾ ਕਿ ਆਪਾਂ ਮੋਸਟਲੀ ਪੰਜਾਬੀ ਕੀ ਆਪਾਂ ਇੰਡੀਅਨ ਗੱਡੀਆਂ ਦੇ ਬੜੇ ਸ਼ੌਕੀਨ ਆ। ਇੱਧਰ ਬਾਹਰਲੇ ਮੁਲਕਾਂ 'ਚ ਆਣ ਕੇ ਵੀ ਆਪਾਂ ਨੂੰ ਪਹਿਲਾਂ ਇਹ ਹੁੰਦਾ ਯਾਰ ਲਾਇਸੈਂਸ ਹੋ ਜਾ ਤਾਂ ਗੱਡੀ ਲੈ ਲਈਏ, ਹੈ ਨਾ। ਇਹ ਆਪਣੇ ਇਹ ਆਪਣੇ ਬਲੱਡ ਦੇ ਵਿੱਚ ਹੀ ਕਿ ਆਪਾਂ ਗੱਡੀ ਰੱਖਣੀ ਰੱਖਣੀ ਆ। ਮੈਂ ਦੇਖਦਾ ਇੱਥੇ ਲਾਗੇ ਹੋਰਾਂ ਕੰਟਰੀਆਂ ਦੇ ਬੰਦੇ ਵੀ ਇੱਥੇ ਰਹਿੰਦੇ ਸਾਡੇ ਲਾਗੇ, ਉਹ ਗੱਡੀਆਂ ਨਹੀਂ ਇੰਨੀਆਂ ਸ਼ੌਕੀਨ ਨਹੀਂ ਹੈਗੇ ਗੱਡੀਆਂ ਦੇ ਜਿੰਨੇ ਆਪਣੇ ਬੰਦੇ ਸ਼ੌਕੀਨ ਆ। ਪਹਿਲਾ ਕੰਮ ਗੱਡੀਆਂ ਨੂੰ ਰੈਪ ਕਰਨਾ ਸਿੱਖ ਲਓ, ਬਹੁਤ ਵਧੀਆ ਕੰਮ ਹੈਗਾ ਬੜਾ। ਇੱਥੇ ਇਸ ਚੀਜ਼ ਦੇ ਵਿੱਚ ਇੰਡੀਆ ਦੇ ਵਿੱਚ ਆਪਣੇ ਮੇਰੇ ਖਿਆਲ ਪਾਬੰਦੀ ਲੱਗੀ ਹੋਈ ਨਾ, ਆਪਾਂ ਮੋਡੀਫਿਕੇਸ਼ਨ ਨਹੀਂ ਕਰ ਸਕਦੇ ਨਾ ਕੁਛ, ਨਹੀਂ ਸਟਿੱਕਰ ਵਗੈਰਾ ਲਾ ਸਕਦੇ। ਸਟਿੱਕਰ ਅਤੇ ਇਹ ਰੈਪ ਕਰਨੀ, ਪੂਰੀ ਫੁੱਲ ਗੱਡੀ ਰੈਪ ਕਰਨੀ, ਇਹ ਸਿੱਖ ਲਓ। ਕਿਉਂਕਿ ਇੱਥੇ ਇਹ ਜਿਹੜੀ ਚੀਜ਼ ਹੈ ਨਾ, ਹਜ਼ਾਰ ਤੋਂ ਪਲੱਸ ਸਟਾਰਟ ਹੋ ਜਾਂਦੀ ਗੱਡੀ ਦੇ ਹਿਸਾਬ ਨਾਲ, ਹਜ਼ਾਰ ਐਰੋ ਤੋਂ ਪਲੱਸ ਸਟਾਰਟ ਹੁੰਦੀ ਹੈ ਜੇ ਤੁਹਾਨੂੰ ਇਹ ਕੰਮ ਆਉਂਦਾ ਆ। ਜੇ ਤੁਹਾਨੂੰ ਕੰਮ ਆਉਂਦਾ ਆ, ਮਹੀਨੇ ਦੀ ਤੁਸੀਂ ਇੱਕ ਗੱਡੀ ਵੀ ਰੈਪ ਕਰਤੀ, ਹਿਸਾਬ ਲਾ ਲਓ ਕਿੱਥੇ ਗੱਲ ਜਾਂਦੀ ਹੈ। ਸਿੱਖ ਲਓ ਜਿਹੜੇ ਸਿੱਖ ਸਕਦੇ। ਇਹ ਨਾ ਸੋਚੋ ਵੀ ਯਾਰ ਸਾਰੇ ਸਿੱਖ ਲੈਣਗੇ ਕੀ ਹੋ ਜਾਊਗਾ। ਇੱਥੇ ਗੱਡੀਆਂ ਦੀ ਥੋੜ੍ਹ ਨਹੀਂ ਹੈਗੀ, ਕਿਉਂਕਿ ਇੱਥੇ ਗੱਡੀਆਂ ਦੇ ਸਕਰੈਚ ਪੈ ਜਾਂਦੀ ਆ, ਬਹੁਤ ਮਹਿੰਗਾ ਪੈਂਦਾ ਉਹ ਕੰਮ ਕਰਾਉਣਾ।
ਤੇ ਬੰਦੇ ਰੈਪ ਕਰਾ ਲੈਂਦੇ ਆ। ਹੁਣ ਕਈ ਮੁੰਡੇ ਇੱਥੇ ਕਰ ਰਹੇ ਆ, ਤੁਸੀਂ ਦੇਖਿਆ ਹੋਣਾ ਕੈਨੇਡਾ ਅਮਰੀਕਾ ਦੇ ਵਿੱਚ ਬਹੁਤ ਹੀ ਕੰਮ ਚੱਲਦਾ ਆ। ਇੱਥੇ ਵੀ ਆਉਣ ਵਾਲੇ ਸਮੇਂ 'ਚ ਇਹ ਕੰਮ ਵਧਣਾ ਆ, ਕਰ ਲਓ, ਸਿੱਖ ਲਓ, ਵਧੀਆ ਰਹੋਗੇ। ਨੈਕਸਟ ਇਹ ਤੋਂ ਵੀ ਘੈਂਟ ਕੰਮ ਹੁੰਦਾ ਆ, ਜੇ ਤੁਸੀਂ ਮੰਨ ਲਓ ਰੈਪ ਕਰਨੀ ਸਿੱਖ ਲਈ ਤਾਂ ਨੈਕਸਟ ਇਹ ਕਰ ਲਓ ਵੀ ਸ਼ੀਸ਼ਿਆਂ ਨੂੰ ਫਿਲਮ ਲਾਉਣੀ, ਉਹ ਵੀ ਤੁਹਾਨੂੰ ਆਈ ਜਾਣੀ ਨਾਲ ਲੱਗਦੀ, ਠੀਕ ਹੈ ਕਿ ਨਹੀਂ? ਕਾਲੇ ਸ਼ੀਸ਼ੇ ਕਰੀਦੇ ਆ, ਇੰਡੀਆ ਤਾਂ ਚਲੋ ਨਹੀਂ ਕਰਦੇ ਆਪਣੇ, ਇੱਥੇ ਹੁੰਦੇ ਆ ਕਾਲੇ ਸ਼ੀਸ਼ੇ, ਤੁਸੀਂ ਕਰ ਸਕਦੇ ਆ। ਸਿਰਫ ਫਰੰਟ ਵਾਲੇ ਸ਼ੀਸ਼ੇ ਤਿੰਨੇ ਛੱਡ ਕੇ, ਮੂਹਰਲਾ ਸਾਹਮਣੇ ਵਾਲਾ ਤੇ ਸਾਈਡਾਂ ਵਾਲਾ ਛੱਡ ਕੇ ਪਿਛਲੇ ਤਿੰਨੇ ਸ਼ੀਸ਼ੇ ਆਪਾਂ ਜਿਹੜੇ ਆ ਉਹ ਬਲੈਕ ਕਰ ਸਕਦੇ ਆ। ਫਿਲਮ ਲਾਉਣੀ ਸਿੱਖ ਲਓ, ਇਹ ਬਹੁਤ ਵਧੀਆ ਕੰਮ ਹੈਗਾ। ਇਹ ਵੀ ਇੱਥੇ ਮੋਸਟਲੀ ਕਰਦੇ ਹੀ ਕਰਦੇ ਆ, ਆਪਣੇ ਬੰਦਿਆਂ ਦੇ ਸ਼ੀਸ਼ੇ ਕਾਲੇ ਕਰਾਉਣੇ ਹੀ ਕਰਾਉਣੇ ਆ, ਠੀਕ ਹੈ ਕਿ ਨਹੀਂ? ਤੇ ਉਸ ਤੋਂ ਬਾਅਦ ਘੈਂਟ ਗੱਲਬਾਤ ਜਿਹੜੀ ਹੁੰਦੀ ਨਾ, ਘੈਂਟ ਕੰਮ ਜਿਹੜਾ ਆ ਉਹ ਹੈਗਾ ਤੁਸੀਂ ਸਿੱਖ ਲਓ ਡੈਂਟਿੰਗ ਪੇਂਟਿੰਗ ਦਾ। ਰੈਪ ਕਰਨੀ ਸਿੱਖ ਸਕਦੇ ਆ, ਡੈਂਟਿੰਗ ਪੇਂਟਿੰਗ ਵੀ ਸਿੱਖੋ। ਜੇ ਤੁਹਾਨੂੰ ਡੈਂਟਿੰਗ ਪੇਂਟਿੰਗ ਦਾ ਕੰਮ ਆਉਂਦਾ ਤਾਂ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਥੇ ਝਰੀਟਾਂ ਵੱਜ ਗਈ ਜਾਂ ਕੁਛ ਵੀ ਗੱਡੀ ਦੇ ਲਾਈਨ ਵੱਜ ਗਈ ਕਿਤੇ, ਉਹ ਪੈਸੇ ਇੱਥੇ ਬਹੁਤ ਮੰਗਦੇ ਆ। ਮੇਰੀ ਗੱਡੀ ਦੇ ਉੱਤੇ ਸਿਰਫ ਇੰਨੀ ਕੁ ਲੰਮੀ ਇੱਕ ਦੋ ਗਿੱਠਾਂ ਜਿੱਡੀ ਲਾਈਨ ਆ, ਇਹਦਾ ਲੱਗੀ ਹੋਈ, ਕਿਸੇ ਨੇ ਝਰੀਟ ਮਾਰ ਦਿੱਤੀ ਆ। ਮੈਂ ਪੁੱਛਿਆ ਸੀਗਾ ਛੇ ਸੌ ਯੂਰੋ ਮੰਗਿਆ, ਅਤੇ ਹਿਸਾਬ ਲਾ ਲਓ ਕਿੰਨਾ ਪੈਸਾ ਲੱਗਦਾ। ਅਤੇ ਇਸ ਕਰਕੇ ਨਾ ਡੈਂਟਿੰਗ ਪੇਂਟਿੰਗ ਦਾ ਕੰਮ ਸਿੱਖ ਲਓ। ਗੱਡੀਆਂ ਇੱਥੇ ਮੋਸਟਲੀ ਲੱਗ ਹੀ ਜਾਂਦੀਆਂ ਕਿਤੇ ਨਾ ਕਿਤੇ, ਅਤੇ ਕੰਮ ਆਉਂਦਾ ਹੋਵੇ ਤਾਂ ਬੱਲੇ ਬੱਲੇ ਹੀ ਆ, ਕਿਉਂਕਿ ਜਿੰਨਾ ਚਿਰ ਤੁਹਾਡੇ ਪੇਪਰ ਨਹੀਂ ਨਾ ਬਣਦੇ ਤੁਸੀਂ ਘਰੇ ਰਹਿ ਕੇ ਵੀ ਕੰਮ ਕਰ ਸਕਦੇ ਆ। ਹੁਣ ਕਈਆਂ ਨੇ ਕਹਿਣਾ ਇੱਦਾਂ ਹੁੰਦਾ ਨਹੀਂ, ਅਨਲੀਗਲ ਆ, ਸਾਰਾ ਕੁਛ ਚੱਲਦਾ ਬਾਬੇ, ਕੰਮ ਹੋਣਾ ਚਾਹੀਦਾ, ਤੁਹਾਡੇ ਹੱਥ 'ਚ ਹੁਨਰ ਹੋਣਾ ਚਾਹੀਦਾ, ਸਾਰਾ ਕੁਛ ਚੱਲਦਾ। ਇਹ ਨਹੀਂ ਮੈਂ ਕਹਿੰਦਾ ਤੁਸੀਂ ਅੰਨੀ ਕਮਾਈ ਕਰ ਲਓਗੇ ਇਸ ਕੰਮ ਦੇ ਵਿੱਚ, ਤੁਸੀਂ ਕਮ ਸੇ ਕਮ ਆਪਣਾ ਰੋਟੀ ਪਾਣੀ ਤਾਂ ਚਲਾ ਲਓਗੇ। ਤੁਹਾਨੂੰ ਇਹ ਤਾਂ ਨਾ ਕਿਸੇ ਵੱਲ ਦੇਖਣਾ ਪਊ ਯਾਰ ਮੈਨੂੰ ਕੰਮ 'ਤੇ ਲਵਾ ਦੇ, ਕਿਉਂਕਿ ਸਾਲ ਦੋ ਸਾਲ ਲੰਘ ਜਾਂਦੇ ਤੁਹਾਡੇ ਪੇਪਰ ਬਣਦਿਆਂ ਨੂੰ। ਓਨੇ ਚਿਰ ਦੇ ਵਿੱਚ ਤੁਸੀਂ ਮਾੜਾ ਮੋਟਾ ਆਪਦਾ ਗੁਜ਼ਾਰਾ ਕਰ ਸਕਦੇ ਆ ਇਸ ਓਵਰ ਟਾਈਮ ਦੇ ਵਿੱਚ। ਇਹ ਨਹੀਂ ਕਿ ਨਾ ਫੁੱਲ ਟਾਈਮ, ਜੋ ਤੁਹਾਨੂੰ ਵਧੀਆ ਕੰਮ ਆਉਂਦਾ ਹੈ ਤੁਸੀਂ ਕਿਸੇ ਨਾ ਕਿਸੇ ਮਕੈਨਿਕ ਨਾਲ ਵੀ ਲੱਗ ਸਕਦੇ ਆ। ਆਪਣੇ ਇੰਡੀਅਨ ਨੇ ਬਹੁਤ ਖੁੱਲ੍ਹੇ ਹੋਏ ਕੰਮ ਹੁਣ। ਅਤੇ ਜੇ ਤੁਸੀਂ ਮਕੈਨਿਕ ਦਾ ਕੰਮ ਸਿੱਖ ਲਓ ਤਾਂ ਹੋਰ ਵੀ ਵਧੀਆ ਗੱਲ ਆ। ਰਿਪੇਅਰ ਦਾ, ਗੱਡੀਆਂ ਦੀ ਰਿਪੇਅਰ ਦਾ ਕੰਮ ਸਿੱਖ ਲਓ, ਇੰਜਣਾਂ ਦਾ ਜੋ ਵੀ ਹੁੰਦਾ ਸਾਰਾ ਕੁਛ ਹੀ ਟੋਟਲੀ ਰਿਪੇਅਰ ਦਾ ਕੰਮ ਸਿੱਖ ਲਓ, ਗੱਡੀਆਂ ਬਣਾਉਣ ਦਾ, ਉਹ ਵੀ ਗੱਲ ਘੈਂਟ ਬਾਤ ਆ। ਤੁਹਾਨੂੰ ਬਾਹਲਾ ਵੀ ਨਹੀਂ ਆਉਂਦਾ ਹੈਗਾ ਨਾ, ਜੇ ਨਹੀਂ ਵੀ ਸਾਰਾ ਸਿੱਖ ਸਕਦੇ ਹੈਗੇ, ਕਮ ਸੇ ਕਮ ਸਰਵਿਸ ਕਰਨੀ, ਬ੍ਰੇਕਾਂ ਚੇਂਜ ਕਰਨੀਆਂ, ਇਹਦਾ ਛੋਟੇ ਛੋਟੇ ਕੰਮ ਜਿਹੜੇ ਉਹੀ ਸਿੱਖ ਲਓ, ਉਹੀ ਬੜੇ ਆ। ਤੁਸੀਂ ਓਵਰ ਟਾਈਮ ਆਪਦਾ ਕੰਮ ਤੋਂ ਆਏ ਆ ਘਰੇ, ਸ਼ਨੀ ਐਤਵਾਰ ਇਹ ਕੰਮ ਕਰ ਲਓ ਅਤੇ ਤੁਸੀਂ ਆਰਾਮ ਨਾਲ ਆਪਣੀ ਕਮਾਈ ਕਰ ਸਕਦੇ ਆ ਜੀ। ਆਪਣਾ ਘਰ ਦਾ ਰੋਟੀ ਪਾਣੀ ਦਾ ਖਰਚਾ ਜਿੰਨਾ ਤੁਸੀਂ ਮਹੀਨੇ 'ਚ ਇੱਥੇ ਖਰਚਣਾ ਤੁਸੀਂ ਆਪਣਾ ਕੱਢ ਸਕਦੇ ਆ। ਹੁਣ ਕਈਆਂ ਨੂੰ ਮੇਰੀਆਂ ਗੱਲਾਂ ਲੱਗਣੀਆਂ ਯਾਰ ਇੱਦਾਂ ਨਹੀਂ ਹੁੰਦਾ, ਉੱਦਾਂ ਨਹੀਂ ਹੁੰਦਾ, ਉਹ ਵੀਡੀਓ ਨਾ ਦੇਖਣ, ਨਾ ਸ਼ੇਅਰ ਕਰਨ, ਠੀਕ ਹੈ ਕਿ ਨਹੀਂ? ਜੇ ਕੰਮ ਦੀ ਗੱਲ ਕੋਈ ਕਰਦਾ ਹੁੰਦਾ ਉਹਨੂੰ ਸੁਣੀਦਾ ਹੁੰਦਾ ਸਾਰਾ, ਅਤੇ ਉਹ ਗੱਲ ਨੂੰ ਸੋਚੀਦਾ ਹੁੰਦਾ ਵੀ ਅਸੀਂ ਕਿਉਂ ਕਹਿ ਰਹੇ ਹਾਂ। ਅਸੀਂ ਬਾਹਰ ਬੈਠੇ ਜੋ ਹੁਣ ਸਾਨੂੰ ਮੈਨੂੰ ਪਤਾ ਨਹੀਂ ਕਿੰਨੇ ਕੁ ਮੈਸੇਜ ਆਉਂਦੇ ਯਾਰ ਬਾਈ ਕੰਮ ਹੋਇਆ ਦੱਸੀ, ਬਾਈ ਕੰਮ ਹੋਇਆ ਦੱਸੀ। ਹੁਣ ਕਿੱਥੇ ਕੰਮ 'ਤੇ ਭੇਜ ਦਈਏ? ਜੇ ਤੁਹਾਡੇ ਕੋਲ ਇੱਦਾਂ ਦਾ ਕੰਮ ਆਉਂਦਾ ਹੋਊਗਾ, ਹੁਣ ਮੰਨ ਲਓ ਮੇਰੀ ਗੱਡੀ ਆ, ਮੈਂ ਗੱਡੀ ਸੋਚਦਾ ਸੀ ਮੈਂ ਰੈਪ ਕਰਾਉਣੀ ਆ, ਹੁਣ ਮੈਂ ਕਿੱਥੇ ਜਾਊਂਗਾ? ਸਾਡੇ ਤੋਂ ਬਹੁਤ ਦੂਰ ਆ ਜਿੱਥੇ ਰੈਪ ਕਰਦੇ ਆ, ਪੰਦਰਾਂ ਸੋਲਾਂ ਸੌ ਯੂਰੋ ਲੈਣਾ ਉਹਨਾਂ ਨੇ ਗੱਡੀ ਰੈਪ ਕਰਨ ਦਾ। ਅਤੇ ਆਪਾਂ ਬਹਿ ਗਏ ਆਰਾਮ ਨਾਲ। ਜੇ ਕੋਈ ਆਪਣਾ ਬੰਦਾ ਹੋਊਗਾ ਉਹਨੇ ਪੰਜ ਸੱਤ ਸੌ ਘੱਟ ਹੀ ਲੈਣਾ।
ਠੀਕ ਹੈ ਕਿ ਨਹੀਂ? ਨਾਲੇ ਕੰਮ ਵਧੀਆ ਕਰ ਦੇਣਾ, ਨਾਲੇ ਆਪਾਂ ਨੂੰ ਹੁੰਦਾ ਯਾਰ ਆਪਣਾ ਬੰਦਾ ਲੱਗਾ। ਸਿੱਖ ਲਓ ਰੈਪ ਦਾ ਜ਼ਰੂਰ ਸਿੱਖ ਲਓ, ਰੈਪ, ਸਟਿੱਕਰ ਲਾਉਣੇ, ਫਿਲਮਾਂ ਲਾਉਣੀਆਂ ਸ਼ੀਸ਼ਿਆਂ ਨੂੰ, ਮਕੈਨਿਕ ਦਾ ਸਿੱਖ ਲਓ। ਜਿਹੜਾ ਵੀ ਕੰਮ ਤੁਸੀਂ ਸਿੱਖ ਸਕਦੇ ਨਾ ਗੱਡੀਆਂ ਦੇ ਨਾਲ ਰਿਲੇਟਡ, ਜ਼ਰੂਰ ਸਿੱਖੋ। ਤੇ ਲਾਸਟ ਦੇ ਵਿੱਚ ਇੱਕ ਜਿਹੜਾ ਘੈਂਟ ਕੰਮ ਹੈ, ਜਿਹੜਾ ਆਪਾਂ ਨੂੰ ਸਾਰਿਆਂ ਨੂੰ ਬੜਾ ਪਸੰਦ ਆ, ਗਾਉਣ ਵਜਾਉਣ ਦਾ, ਠੀਕ ਆ, ਤੇ ਗੱਡੀਆਂ ਦੇ ਵਿੱਚ ਮਿਊਜ਼ਿਕ ਸਿਸਟਮ ਇੰਸਟਾਲ ਕਰਨ ਦਾ ਜਿਹੜਾ ਆ ਉਹ ਸਿੱਖ ਲਓ। ਕਿੱਦਾਂ ਡੈਕ ਡੁੱਕ ਲਾਉਣੇ। ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਪੁਰਾਣੀਆਂ ਗੱਡੀਆਂ ਬਥੇਰੀਆਂ ਹੈਗੀਆਂ ਇੱਥੇ ਇਟਲੀ ਦੇ ਵਿੱਚ, ਹਜੇ ਵੀ ਸਾਡੇ ਕੋਲ ਵੀ ਹੈਗੀਆਂ, ਤੇ ਤੁਸੀਂ ਉਹਦੇ ਵਿੱਚ ਕੋਈ ਡੈਕ ਲਾਉਣੇ, ਨਵੇਂ ਸਕਰੀਨਾਂ ਲਾਉਣੀਆਂ, ਕੈਮਰੇ ਬੈਕ ਲਾਉਣੇ ਆ, ਜਿਹੜਾ ਇਹ ਸਿਸਟਮ ਸਿੱਖ ਲਓ, ਵਧੀਆ ਰਹੂਗਾ, ਕਿਉਂਕਿ ਇਹ ਵੀ ਕੰਮ ਬੜਾ ਵਧੀਆ ਚੱਲਦਾ ਇੱਥੇ, ਕਰੀ ਜਾਂਦੇ ਆਪਣੇ ਬੰਦੇ। ਇਹ ਤਾਂ ਵੈਸੇ ਛੇਤੀ ਆ ਜਾਂਦੇ ਇੱਦਾਂ ਦੇ ਕੰਮ। ਤੇ ਉਹ ਕਿੱਦਾਂ ਉਹ ਮੰਗਵਾਉਣੀਆਂ ਆ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇੱਥੇ ਬਾਹਰ ਬੈਠੇ ਤੁਸੀਂ ਉਹ ਕਿੱਥੋਂ ਮੰਗਵਾਉਣੀਆਂ ਆ, ਠੀਕ ਹੈ ਕਿ ਨਹੀਂ? ਜਿਹੜੀਆਂ ਸਕਰੀਨਾਂ ਅੱਜ ਕੱਲ੍ਹ ਲੱਗਦੀਆਂ ਆ, ਜਿਹੜੀਆਂ ਟੈਬਲੇਟ ਟੈਪ ਲੱਗਦੀਆਂ ਨਾ, ਵੀ ਉਹ ਕਿੱਥੋਂ ਤੁਸੀਂ ਅਪਲਾਈ ਕਰਨੀਆਂ ਆ, ਕਿੱਦਾਂ ਤੁਸੀਂ ਲੈ ਕੇ ਆਉਣੀਆਂ ਆ ਤੇ ਕਿੱਦਾਂ ਇੰਸਟਾਲ ਕਰਨੀਆਂ ਆ, ਇਹ ਸਾਰਾ ਕੁਝ ਸਿੱਖ ਕੇ ਆਓ ਮੇਰਾ ਵੀਰ, ਤੇ ਵਧੀਆ ਰਹੂਗਾ। ਆਣ ਕੇ ਤੁਸੀਂ ਇੱਥੇ ਆਪਦਾ ਰੋਟੀ ਪਾਣੀ ਦਾ ਗੁਜ਼ਾਰਾ ਕਰ ਸਕਦੇ ਆ, ਕੋਈ ਮਾੜਾ ਨਹੀਂ ਹੈਗਾ, ਕੋਈ ਸ਼ਰਮ ਨਹੀਂ ਹੈਗੀ, ਤੇ ਬਹੁਤ ਵਧੀਆ ਰਹੋਗੇ ਆਣ ਕੇ ਇੱਥੇ। ਆਉਣਾ ਤਾਂ ਆਪਾਂ ਹੈਗਾ ਹੀ ਆ, ਠੀਕ ਹੈ ਕਿ ਨਹੀਂ? ਪਹਿਲੀ ਗੱਲ ਤਾਂ ਜੇ ਤੁਹਾਨੂੰ ਮੰਨ ਲਓ ਤੁਸੀਂ ਨਹੀਂ ਆਉਂਦੇ, ਤੁਸੀਂ ਜਦੋਂ ਆਪਦੇ ਪੇਪਰ ਭਰਾ ਤੇ ਨਾ ਇਟਲੀ ਦੇ ਜਾਂ ਕਿਸੇ ਵੀ ਕੰਟਰੀ ਤੋਂ, ਤੁਸੀਂ ਸੋਚ ਲਿਆ ਵੀ ਅਸੀਂ ਬਾਹਰ ਜਾਣਾ, ਤੁਸੀਂ ਕੰਮ ਸਿੱਖਣਾ ਸਟਾਰਟ ਕਰ ਦਿਓ। ਜੇ ਤੁਹਾਡਾ ਨਹੀਂ ਵੀ ਬਣਦਾ, ਤੁਸੀਂ ਇੱਥੇ ਵੀ ਕਾਮਯਾਬ ਆ ਪੰਜਾਬ ਦੇ ਵਿੱਚ ਵੀ। ਜੇ ਤੁਸੀਂ ਬਾਹਰ ਨਹੀਂ ਆਉਣਾ ਤਾਂ ਵੀ ਕਾਮਯਾਬ ਆ। ਕਿੰਨੇ ਕੁ ਆਪਣੇ ਪੰਜਾਬੀ ਮੁੰਡੇ ਮਕੈਨਿਕ ਹੈਗੇ ਇੱਥੇ, ਠੀਕ ਹੈ ਕਿ ਨਹੀਂ? ਤੇ ਬਾਕੀ ਜੇ ਤੁਹਾਨੂੰ ਕੋਈ ਗੱਲਬਾਤ ਗਲਤ ਲੱਗੀ ਹੈ ਦੱਸ ਸਕਦੇ, ਜੇ ਸਹੀ ਲੱਗੀ ਹੈ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਮੈਂ ਹੋਰ ਵੀ ਤੁਹਾਨੂੰ ਦੱਸੂਗਾ ਵੀ ਤੁਸੀਂ ਕੀ ਕਰ ਸਕਦੇ ਆ ਹੋਰਾਂ ਵੀਡੀਓ ਦੇ ਵਿੱਚ ਵੀ, ਵੀ ਆਪਾਂ ਕੀ ਕਰ ਸਕਦੇ ਆ। ਮੈਂ ਤਾਂ ਆਪ ਮੇਰਾ ਇਰਾਦਾ ਪੱਕਾ ਬਣਿਆ ਹੋਇਆ ਜਿਹੜੀ ਆ ਆਉਣਾ, ਇੱਕ ਵਾਰੀ ਜਾ ਕੇ ਕੋਈ ਨਾ ਕੋਈ ਕੰਮ ਸਿੱਖ ਕੇ ਆਉਣਾ। ਤੇ ਇਦੋਂ ਵੀ ਘੈਂਟ ਘੈਂਟ ਕੰਮ ਤੁਹਾਡੇ ਲਈ ਹੋਰ ਵੀ ਮੈਂ ਲੱਭੂੰਗਾ, ਦੱਸੂਗਾ ਵੀ ਕਿਹੜੇ ਤੁਸੀਂ ਕਰਨੇ ਆ। ਤੇ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।